ਆ ਮੇਰਾ ਭਤੀਜਾ ਮੇਸਰੀ ਰਹਿੰਦਾ, ਮਿਸਤਰੀ ਆ, ਤਿੰਨ ਕਰੰਡੀਆਂ ਪਈਆਂ। ਆ ਬੋਨੇ ਦਾ ਮੈਂ ਬੰਦਾ ਮਹਿਰੋਂ ਫਰਮਾ ਪੈਸੇ ਕੱਢਦਾ ਆ, ਏਟੀਐਮ ਆ ਗੂਠੇ ਵਾਲਾ। ਆ ਮੇਰੀ ਆਪਦੀ ਕੁੜੀ ਖੜੀ ਮੇਲੋ।
ਠੀਕ ਹੈ।
ਆ ਮੇਰਾ ਦੋਹਤਾ ਲੱਖਾ ਆਵੇ ਲਿਖਿਆ ਵੀ ਹੈ।
ਹੂੰ
ਆ ਇਹ ਨਾਈ ਦਾ ਰਾਜੂ ਨਾਈ ਕੈਂਚੀ।
ਹੂੰ ਰਾਜੂ ਲਿਖਿਆ ਜੀ। ਹੂੰ
ਆ ਮੇਰੀ ਸਾਲੀ ਆ ਨਾਂਗੇ ਸੁਣਾ ਪਾਸੋ ਆ ਵੀ ਲਿਖਿਆ
ਹੂੰ
ਅੱਛਾ
ਹੋਇਆ।
ਠੀਕ ਹੈ।
ਅੱਛਾ।
ਆ ਮੇਰਾ ਆਪਦਾ ਨੰਬਰ ਆ ਸਤਾਸੀ ਦੋ ਸੱਤਰ ਸਤਾਈ ਜ਼ੀਰੋ ਅੱਸੀ।
ਠੀਕ ਹੈ। ਇਹ ਤੇ ਫਿਰ ਬਾਪੂ ਕੋਈ ਲਾਈ ਨਹੀਂ ਨਿਸ਼ਾਨੀ, ਬੰਦਾ ਜਿਹਾ ਹੀ ਬਣਾ ਲੈਂਦਾ, ਹੋਰ ਨਹੀਂ।
ਇਹਦਾ ਮੈਨੂੰ ਹੀ ਯਾਦ ਆ, ਬੰਦਾ ਵੀ ਕੋਈ ਬੁੜੀ ਬਣਾ।
ਠੀਕ ਹੈ।
ਆ ਜਤਿੰਦਰ ਡੈਰੀ ਵਾਲਾ, ਦੋ ਡਰਮ ਦੁੱਧ ਵਾਲੇ ਪਏ।
ਹਾਂ, ਠੀਕ ਹੈ।
ਆ ਰੇੜ ਮੈਂ ਉਹ ਦਰਿਆ ਤੇ।
ਹਾਂ,
ਨਹੀਂ ਨਹੀਂ, ਇਹ ਹੈਗਾ ਟਰਾਲਾ ਰੇਤੇ ਵਾਲਾ
ਠੀਕ ਹੈ।
ਅੱਛਾ
ਸਾਹਿਬ
ਹੂੰ
ਅੱਛਾ।
ਬਲਵੀਰ ਫੌਜੀ।
ਹੂੰ ਹੂੰ ਅੱਛਾ।
ਆ ਰਫਲ ਹੈ, ਆ ਉਹਦਾ ਨਾਂ ਹੈ। ਆ ਇੱਕ ਸਾਡੀ ਨੂੰਹ ਆ, ਉਹਨੂੰ ਬਿੱਲੀ ਬਿੱਲੀ ਕਹਿੰਦੇ ਸੀ, ਆ ਬਿੱਲੀ ਆ, ਮੋਗੇ ਰਹਿੰਦੀ ਆ, ਉਹਦਾ ਨਾਂ।